Welcome to my blog. ਅੱਜ ਆ ਜੀ ਆਪਣੇ ਬਲੌਗ ਦਾ ਅਠੱਤੀਵਾਂ ਦਿਨ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਬਲੌਗ 'ਚ।
ਮੈਂ ਤਾਂ ਇਹਨੂੰ ਨਾਲ ਲੈ ਕੇ ਸੋਇਆ ਜੀ, ਇਹ ਇੱਥੇ ਕਿਵੇਂ ਆ ਗਿਆ?
ਇਹ ਲੱਗਦਾ ਤੇਰੀ ਮੰਮੀ ਨਾ ਧਰਤਾ ਹੋਵੇ।
ਮੈਂ ਤਾਂ ਇਹਨੂੰ ਨਾਲ ਲੈ ਕੇ ਸੋਇਆ ਸੀ ਉੱਤੇ ਧਰ ਕੇ।
ਹਾਂ, ਚੱਲੇ ਜੀ ਕਰਮਨ ਨੂੰ ਸਕੂਲ ਛੱਡਣ, ਇਹ ਵੀ ਮੇਨ ਕੰਮ ਹੀ ਆਪਣਾ। ਬੈਠੇ ਨੇ ਜੀ ਬੰਦੇ ਸਾਡੇ ਤਖਤ ਪੋਸਟ ਤੇ। ਅੱਜ ਤਾਂ ਤੰਗ ਹੀ ਸੀ ਜੀ, ਉਹ ਆ ਗਈ। ਇਧਰ ਨੂੰ ਲੰਘੀ ਹੋਈ ਸੀ, ਲੇਟ ਹੀ ਸੀ ਅਸੀਂ ਥੋੜਾ ਜਿਹਾ, ਨਹੀਂ ਦੁਬਾਰੇ ਛੱਡ ਕੇ ਆਉਣਾ ਪੈਂਦਾ। ਉਹ ਆ ਗਈ। ਹੋਰ ਜੀ ਗਿਫਟੀ ਜੀ, ਲੋਟਾ ਕੰਮ ਦੁੱਧ ਲੈਣ ਚੱਲਿਆ, ਗਿਆ ਨਹੀਂ ਉਹ ਤੇ ਫਿਰ ਕੱਲ ਅੱਜ?
ਵਧੀਆ ਬਾਈ ਵਧੀਆ। ਵਧੀਆ ਵਧੀਆ। ਹਾਂ, ਜਾਊਂਗਾ ਇੱਕ ਤਰੀਕ ਤੋਂ ਵਗ ਜਾਊਂ।
ਵਧੀਆ ਵਧੀਆ।
ਅਮਰੀਕਾ ਯਾਰ ਤਾਂ ਵਗ ਗਿਆ ਅੱਜ ਅਮਰੀਕਾ।
ਕੌਣ ਹੈ? ਵਗ ਗਿਆ ਭਾੜੇ ਨੇ ਜੀ ਸਾਡੇ ਬੰਦੇ ਦਾ ਜੀ ਕੰਮ ਤੇ ਲਾ ਕੇ ਰੋਟਾ ਵੀ ਪਾ ਗਿਆ, ਗਿਫਟੀ ਵੀ ਜਾਣ ਲੱਗ ਗਿਆ ਬਸ। ਵਧੀਆ ਵਧੀਆ ਯਾਰ, ਲੋਟ ਆ।
ਕਿੱਥੇ?
ਗਈ ਜੀ ਬੈਣ ਕਰਮਨ ਦੀ ਹੈ।
ਇਹ ਕਿੱਥੇ ਡਿੱਗ ਪਿਆ ਸੀ?
ਤਾਂ ਹੱਥ ਚੋਂ ਭੈਣ ਦੀ ਪੈ ਗਿਆ।
ਬੜਾ ਭੈਣ ਦਾ ਸਿਆਪਾ ਛਿੜਿਆ।
ਹੋਰ ਸਾਡੇ ਮਿਲਕਮੈਨ ਦੇ ਵੀ ਡਰਮ ਫੁੱਲ ਹੋ ਜਾਂਦੇ ਨੇ ਜੀ, ਫਿਰ ਉਹ ਆਪਦੇ ਡੈਡੀ ਨੂੰ ਬੁਲਾ ਲੈਂਦਾ, ਉਹਦੇ 'ਚ ਕਰਕੇ ਅਦਲਾ ਬਦਲੀ ਉਹਨੂੰ ਤੋਰ ਦਿੰਦਾ ਆਪ, ਫਿਰ ਦੁੱਧ ਚੱਕਣ ਵਗ ਜਾਂਦਾ।
ਚੱਲੀ ਜਾਂਦਾ।
ਫਿਰ ਆ ਦੋ ਵਾਰੀ ਦੋ ਗੇੜੀ ਲੱਗਦੇ ਨੇ ਜੀ, ਕਿ ਉਹ ਵੱਧ ਵੀ ਲੱਗਦੇ ਨੇ?
ਨਾ ਆਹੀ ਕਿਹੜੇ ਜੀ।
ਬਸ ਆਹੀ ਚ
ਉਧਰ ਮੁੰਡਾ ਹੋਰ ਹੈਗਾ ਗੋਬਿੰਦਪੁਰ ਦਾ। ਉਧਰ ਹੋਰ ਹੈ।
ਪਾ ਕੇ ਫਿਰ ਕਿੱਥੇ ਹੋਣੇ? ਬਰਨਾਲੇ?
ਇਹ ਬਰ- ਇਹ ਤਾਂ ਵੇਰਕਾ ਨੂੰ ਜਾਊਗਾ। ਉਹ ਤਾਂ ਹਰੀਗੜ੍ਹ ਜਾਊਗਾ।
ਵੇਰਕਾ ਮਿਲਕ ਕਿੱਥੇ? ਉੱਥੇ ਬੜਬਰਾ ਹਰੀਗੜ੍ਹ।
ਹਰੀਗੜ੍ਹ। ਤੇ ਮੈਂ ਬਰਨਾਲੇ ਜਾਊਂਗਾ।
ਅੱਛਾ, ਆਪਣੇ ਨੇੜੇ ਤਾਂ ਉਹੀ ਆ ਬੜਬਰ ਵਾਲੀ ਆ ਬਾ- ਵੇਰਕਾ ਵਾਲਿਆਂ ਦੀ ਹਨਾ?
ਨਾ, ਵੇਰਕਾ ਵਾਲੀ ਤਾਂ ਸੰਗਰੂਰ ਹੈ।
ਹਾਂ, ਇੱਕ ਬੜਬਰ ਵੀ ਆ, ਬੜਬਰ ਲੰਘ ਕੇ ਕਿਹੜੀ ਆ?
ਬਰਬੜ ਤਾਂ ਬੈਸਟ ਹੈ, ਇਹ ਤੇ ਸਿੱਟ ਕੇ ਰਹਿ ਜਾ।
ਅੱਛਾ।
ਉਹ ਤਾਂ ਬੈਸਟ ਹੈ।
ਆਏ ਠੋਲੂ ਚੱਲਿਆ ਜੀ, ਠੋਲੂ ਵੀ ਸਾਡਾ ਸਕੂਲ ਆ। ਤਾਂ ਜਦੋਂ ਮੈਂ ਕਰਮਨ ਨੂੰ ਸਕੂਲੋਂ ਛੱਡ ਕੇ ਆਉਣਾ ਜੀ, ਰਾਹ 'ਚ ਬੈਠੇ ਹੁੰਦੇ ਨੇ, ਫਿਰ ਮੈਂ ਤਾਂ ਰਿਹਾ ਨਹੀਂ ਜਾਂਦਾ, ਮੈਨੂੰ ਐਂ ਹੁੰਦਾ ਵੀ ਦਿਖਾ ਹੀ ਦੇ। ਆ ਦੇਖੋ।
ਆਪਾਂ ਤਾਂ ਉਹੀ ਛੇੜਦਾ ਜਿਹੜਾ ਵੱਧ ਰਾਜੂ ਦੀ ਬਣਾ ਯਾਰ।
ਹੋਰ ਜੀ ਰਾਜੂ ਜੀ, ਲੋਟਾ ਕੰਮ? ਕਿਹਾ ਕਰ ਲੋਟਾ ਹੱਟ ਕਹਿੰਦਾ। ਹੋਰ ਆ ਆਟਾ ਲੈ ਕੇ ਚੱਲਿਆ ਜੈਪਾਲ ਯਾਰ ਦੇ। ਬਸ ਠੀਕ ਆ,
ਲਿਆ ਲਈ ਮੈਂ ਕਿਹਾ।
ਵਧੀਆ ਕਰਿਆ, ਵਧੀਆ ਕਰਿਆ।
ਖਾ ਲਾਂਗੇ।
ਹੋਰ ਲੋਟਾ ਕੰਮ ਆ। ਹਾਂ ਵੀ ਬੱਚੋ, ਕੀ ਹਾਲ ਆ? ਲੋਟਾ ਕੰਮ ਆ? ਲੱਪੜ ਲਾ ਦੂੰ, ਲੱਪੜ ਲੱਪੜ ਮਾਲ।
ਕੀ ਲੱਪੜ ਤਾਂ ਖਾ ਲਾ ਫਿਰ ਇੱਕ।
ਕੋਲੇ। ਕੋਲੇ।
ਲੱਪੜ ਖਾ ਲਾ ਫਿਰ, ਪੋਲਾ ਜਾ।
ਕੋਲ।
ਲੱਪ ਮਾੜਾ ਜਾ।
ਕੋਲ।
ਹੈ।
ਕੋਲੇ।
ਘਰੇ ਲੈ ਜਾ ਭਾਈ ਓਏ। ਹੁਣ ਤਾਂ ਰੋਟੀ ਨੂੰ ਇੱਕ ਵੇਲਾ ਹੋ ਗਿਆ ਜੀ। ਆਹ ਕਿੱਥੇ ਵਾ ਕੇ ਸੂਟ ਲੇਟ ਹੋ ਗਏ।
ਲੈ ਲੈ ਲੈ, ਨਹੀਂ ਲਈ ਨਾ। ਹਾਂ ਚੱਕ। ਹਾਂ ਨਾ ਕੋਈ ਨਹੀਂ।
ਫੌਜੀ ਵੀ ਪਾਇਆ ਦੁੱਧ ਜੀ, ਇਹ ਵੀ ਲੇਟ ਹੋ ਗਿਆ ਦੁੱਧ ਪਾਉਣ ਗਿਆ। ਕਿੰਨੇ ਵ- ਕਿੰਨਾ ਟਾਈਮ ਹੋ ਗਿਆ ਦੁੱਧ ਪਾ ਕੇ ਆਇਆ?
ਦਸ
ਹੋ ਗਿਆ ਨੌ ਦਸ, ਨੌ ਦਸ ਵੱਜ ਗਏ ਹੋਣਗੇ।
ਬਾਰਾਂ ਹੋ ਗਿਆ। ਟਾਈਮ ਤਾਂ ਨਹੀਂ ਮੈਨੂੰ ਪਤਾ।
ਹਾਂ।
ਅੱਜ ਫਿਰ ਕਣਕ ਬਜਾਉਣ ਲੱਗ ਗਏ।
ਹੋਰ ਦੂਰੀ ਵਾਰ ਬੀਜਿਆ ਨਾ। ਮੈਂ ਆਉਣਾ ਸੀ ਉਹ ਤੁਹਾਡੇ ਕੋਲੇ, ਮੈਂ ਭੁੱਲ ਹੀ ਗਿਆ।
ਮੈਂ ਉਹੀ ਗੱਲ ਆ, ਮੈਂ ਕਿਹਾ ਤਾਂ ਉੱਤੇ ਝਾਕ ਤੇ ਰਹਾਂਗੇ, ਹੋਰ ਕੀ ਆ, ਹੋਰ ਲੱਗ ਗਿਆ ਪੰਜ ਛੇ ਹਜ਼ਾਰ ਲੱਗ ਜੂ ਤਾਂ ਕੀ ਹੈ।
ਸਹੀ ਗੱਲ ਆ ਯਾਰ, ਦੁਬਾਰੇ ਬੀਜਣੀ ਪੈ ਗਈ ਯਾਰ। ਓਹੋ।
ਚੱਲ।
ਇਹਨੇ ਵੀ ਜਗਦੇਵ ਚਾਚੇ ਵਾਲਾ ਵੀ ਬੀਜਤਾ ਸੀ ਜੀ, ਫਿਰ ਇਹਨੂੰ ਵੀ ਦੁਬਾਰੇ ਬੀਜਣੀ ਪੈ ਗਈ ਕਣਕ। ਇਹੀ ਹੈ ਜੀ ਜੱਟਾਂ ਦੀ ਕਹਾਣੀ ਫਿਰ। ਵਧੀਆ ਬੀਜਤੀ ਦੁਬਾਰੇ।
ਰੇ ਹੋਊਗਾ ਮਾਨ ਉਹਨਾਂ ਦਾ ਕੁਛ ਆਪਣੇ ਕੋਲੇ ਹੈਗਾ ਸੀ।
ਨਾ।
ਇਹ ਬਾਲੀ ਵਧੀਆ ਬਣੀ ਹੋਈ ਹੈ।
ਵੀਡੀਓ ਪੂਰੀ ਫੁੱਲ ਕਾਇਮ ਬਣੀ ਹੈ ਨਾਸੀ ਵਾਲੀ ਮੱਝਾਂ ਵਾਲੀ।
ਹਾਂ, ਪੂਰੀ ਵਧੀਆ।
ਐਂ ਬਣਾਉਣਾ ਫਿਰ ਮੈਂ ਤਾਂ।
ਹੋਰ।
ਸੁਭਾਅ ਕੱਬਾ ਨਾ ਮੇਰਾ, ਪਤਾ ਹੀ ਹੈ ਤੈਨੂੰ ਤਾਂ, ਤੂੰ ਤਾਂ ਜਾਣਦਾ ਹੀ।
ਹੂੰ ਹੂੰ ਬਹੁਤ ਵਧੀਆ ਬਣੀ।
ਬਰਸੀਨ ਵੀ ਮਿੱਤਰ ਉੱਪਰ ਕਰਨ ਲੱਗ ਗਈ ਆਪਣੀ, ਨਿਕਲੀ ਜਾਂਦੀ ਹੈ। ਦੇਖੋ ਇਹਦਾ, ਦੇਖੋ ਨਿਕਲਿਆ ਹੀ ਨਾ ਪੂਰਾ ਵਧੀਆ ਬੀਡ ਸੱਟਿਆ ਫੌਜੀ ਨੇ। ਉਧਰ ਇਹ ਵੀ ਛੱਡਦੇ ਅੱਜ ਭਰ ਲਈ ਜੇ। ਆਹ ਦੇਖੋ ਜੀ, ਅੱਧੇ ਘੰਟੇ ਨੂੰ ਦੇਖਿਓ ਤੁਸੀਂ। ਕੱਲ ਰਹਿ ਗਿਆ ਸੀ ਨਾ ਵਿੱਚ ਕੰਮ, ਅੱਜ ਐਂ ਬਣਾ ਦੂੰ ਤੁਹਾਨੂੰ, ਫੇਰ ਦਰਸ਼ਨ ਕਰਾਉਂਗੇ ਖਾਲ, ਤੁਸੀਂ ਕਹੋਗੇ ਉਹੀ ਹੈ। ਹੁਣ ਤਾਂ ਐਂ ਆ ਨਾ ਖਾਲ ਤਾਂ ਐਂ ਬਣਾ ਦੂੰ ਪੂਰਾ। ਕੱਲ ਰਹਿ ਗਿਆ ਸੀ ਨਾ, ਆਪਾਂ ਮੰਡੀ 'ਚ ਪਾ ਗਏ ਜੀ। ਕਣਕ ਜੀ ਨਿਕਲੇ ਹੁਣ ਵਧੀਆ, ਐਂ ਤਾਂ ਬਸ ਸੱਟਾ ਦੇ ਦਿਆਂਗੇ ਦੂਜਾ ਘਾਟਾ ਨੂੰ। ਹਲਦੀ ਆ ਦਰਸ਼ਕੋ, ਤੇ ਪਿਛਲੀ ਵਾਰ ਕਿਰਾਂ ਬਾਹਲੀ ਹੋ ਗਈ, ਮੈਂ ਉਹ ਉਤਲੇ ਕਿਆਰੇ 'ਚ ਚਲਾਈ ਸੀ, ਘਰ ਦੀ ਵੀ ਹੋ ਗਈ ਸੀ ਹਲਦੀ। ਹੈਗੀ ਘਾਟਾ ਨੂੰ ਮੈਂ ਆ ਵੀ ਵਧੀਆ ਹੋ ਜੂ, ਚੱਲ ਵੀ ਹੋ ਜੂ। ਵਰਾਇਟੀ ਆਪਾਂ ਹਰੇਕ ਹੀ ਲਾ ਦਿੰਦੇ ਹੁੰਦੇ ਆ, ਜਿਹੜੀ ਗੱਲ ਐ ਬਣਾਈ ਜਾਣਾ ਮਿੱਤਰੋ। ਸੂਰਜ ਵੀ ਉਹ ਸੀ ਸਾਵਾਂ ਸਿਰ ਤੇ। ਕਰਦੇ ਆਪਾਂ ਕੰਮ ਸ਼ੌਂਕ ਨਾਲ ਹੀ ਆ, ਜਦੋਂ ਕਰਦੇ ਆ ਫਿਰ। ਕੱਲ ਰਹਿ ਗਿਆ ਸੀ ਇਹ ਹਾਲ ਤਾਂ ਐ ਬਣਾ ਦੂੰ ਗੱਲ ਪੂਰੀ। ਐ ਬਣਾਤਾ ਮਿੱਤਰੋ ਇਹ ਹਾਲ, ਦੇਖਿਆ ਬਣਾਤੀ ਨਾ ਗੱਲ, ਬਣਾਇਆ ਨਹੀਂ ਹੈਗਾ, ਪਾਣੀ ਆਇਆ ਜਾਊ ਭੈਣ ਹੱਸਦਾ ਪੂਰਾ। ਬਣਾਤਾ ਮਿੱਤਰੋ, ਫਿਰ ਕਰੋ ਚੈੱਕ, ਇੱਥੇ ਸਪਰੇਅ ਮਾਰਦੇ ਆ ਜਿਹੜਾ ਖੱਬਲ ਜਾ।
ਵਿੱਚ ਹੋਰ ਕਰ
ਫਿਰ ਮਾਸੜ ਜੀ ਤੋਂ ਰਾਏ ਲਈ ਵੀ ਵੀ ਕਿਵੇਂ ਕਰੀਏ ਕਣਕ ਦਾ।
ਇਹ ਹੁਣ ਹੋਰ ਇਹਨੂੰ ਛੱਟਾ ਦੇ ਦੀ,
ਕੁਛ ਨਹੀਂ, ਬਸ ਐਂ ਕਰਾਂਗੇ।
ਛੱਟਾ ਦੇ ਦੀ ਵੀਹ ਕਿਲੋ ਕਿੱਲੇ ਦਾ ਘੱਟੋ ਘੱਟ ਭਿਉਂ ਦੀ ਕਣਕ ਨੂੰ।
ਹਾਂ ਆ।
ਜਦੋਂ ਪਾਣੀ ਛੱਡਿਆ, ਛੱਟਾ ਪਹਿਲਾਂ ਮੂਹਰੀ ਦੇ ਦੀ, ਆਪੇ ਮਿੱਟੀ 'ਚ ਰਲ ਜੂਗੀ।
ਬਸ ਠੀਕ ਆ। ਹੂੰ ਹੂੰ ਬਸ ਠੀਕ ਆ, ਐਂ ਕਰੂੰਗਾ।
ਹੈ ਘੋਲ ਨਾ ਕਰੀ।
ਛੱਟੇ ਦੀ ਵੀ ਸਲਾਹ ਹੋਣਾ ਤਾਂ ਹੀ ਖਾਲ ਤੇ ਘਟਿਆ ਖਾਲ ਕੱਢ ਕੇ ਚਾਹ ਦਾ ਪੀ ਕੇ ਜਾ।
ਨਾ ਨਾ, ਵਧੀਆ ਰਿਹਾ। ਚੰਗਾ ਫਿਰ, ਠੀਕ। ਨਾ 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 ਨਾ।
ਮੈਂ ਤਾਂ ਫਿਰ ਹੌਲੀ ਹਲਕੇ ਜੋ ਹੈ।
ਕਰੀ ਜੀ ਆਪਾਂ ਸੰਨੀ। ਅੱਜ ਤਾਂ ਆਪਾਂ ਘਰੀ ਆ ਜੀ, ਅੱਜ ਤੱਕ ਜਾਣਾ ਕਰਨਾ ਵੀ ਨਹੀਂ ਕਿਤੇ। ਅੱਜ ਇਹ ਤੋਂ ਬਾਅਦ ਗੁੱਟਦੇ ਆ ਬਾੜੀ, ਠੀਕ ਹੈ? ਫਿਰ ਬੰਦਾਂਗੇ ਪਸ਼ੂ ਪਸ਼ੂ। ਅੱਜ ਤੱਕ ਘਰੀ ਸਪੈਂਡ ਕਰਨਾ ਜੀ ਸਾਰਾ ਟਾਈਮ। ਕੋਈ ਨਾ ਬੰਨ ਦੂੰ, ਸੰਨੀ ਕਰਤੀ ਤੁਹਾਡੀ। ਹਲੇ ਟਾਈਮ ਤਾਂ ਹੋ ਲੈਣ ਦੋ। ਇਹਨੂੰ ਟਾਈਮ ਤਾਂ ਵੱਜਿਆ ਹਲੇ ਬਾਰਾਂ ਨਹੀਂ ਵੱਜੇ, ਤੁਹਾਨੂੰ ਪਹਿਲਾਂ ਹੀ ਹੱਕ ਦੀ ਜੀ ਫਿਰ ਠੇਲੀ ਕੱਖਾਂ ਨੂੰ। ਕੱਖ ਵੱਡੇ ਤਾਂ ਪਹਿਲਾਂ ਪਏ ਸੀ, ਬਸ ਚੱਕਣ ਵਾਲੇ ਰਹਿੰਦੇ ਸੀ, ਹੁਣ ਆਇਆ ਚੱਕਣ ਜੀ। ਭੰਡ ਜੀ ਇਹਦੇ ਰੇੜੀ ਜੀ ਤੇ ਅੱਜ ਆਹ ਕਿਆਰਾ ਰਮਾਤਾ ਸੀ, ਤਾਂ ਕਰਕੇ ਹੁਣ ਦੂਰ ਆਉਣਾ ਪੈ ਗਿਆ। ਇੱਥੋਂ ਦੀ ਉਹ ਦੀ ਲੰਮਾ ਕੰਮ, ਉਹ ਉਧਰ ਨੇ ਘਰ, ਅੱਗੇ ਤਾਂ ਉੱਥੋਂ ਲਵੀ ਹੁੰਦਾ ਸੀ ਕੰਮ। ਆ ਗਿਆ ਮਿੱਤਰੋ ਪਹਿਲਾ ਗੇੜਾ ਤਾਂ, ਹੁਣ ਜਾਣਾ ਦੂਜਾ ਗੇੜਾ, ਬਾਹਲੀ ਦੂਰ ਆ ਯਾਰ ਅੱਜ। ਕੀੜਿਆਂ ਦੇ ਭਾਣ ਮਿੱਤਰੋ ਬਾਲੇ ਨੇ ਸਾਡੇ, ਹਰੇਕ ਕਿਤੇ ਨੇ, ਹਰੇਕ ਕਿਤੇ, ਹਰੇਕ ਬਾਰ ਜੇ ਚ, ਪਤਾ ਨਹੀਂ ਕੀ ਚੱਕਰ ਹੈ। ਪਤਾ ਕਿਸੇ ਨੂੰ ਇਲਾਜ ਦੱਸਿਓ। ਫੇਰ ਤੋੜਿਆ ਮਿੱਤਰੋ ਆਪਾਂ ਸਰੋਂ, ਦੇਖੋ ਕਿੰਨੀ ਸੋਹਣੀ ਹੈ। ਫੇਰ ਆਪਾਂ ਤੋੜਿਆ ਮਿੱਤਰੋ ਸਾਗ, ਸਾਗ ਤੋੜ ਲਿਆ। ਅੱਜ ਸਾਗ ਬਣਾਵਾਂਗੇ ਵੀ ਸਾਗ। ਆਹ ਦੇ ਮਿੱਤਰੋ ਆਹ ਹੁੰਦਾ ਗੰਦਲ ਦਾ ਸਾਗ, ਐ ਕੱਚੀ ਕੱਚੀ ਗੰਦਲ ਦਾ, ਠੀਕ ਹੈ ਨਾ? ਜਿਵੇਂ ਆਹ ਕੱਚੀ ਗੰਦਲ ਜਮਾ, ਠੀਕ ਆ। ਅੱਜ ਬਣਾਵਾਂਗੇ ਬਈ ਸਾਗ ਆਪਾਂ, ਜਿਹੜੀ ਗੱਲ ਆਹ ਕੱਚੀ ਹੈ ਜਿਵੇਂ, ਆਹ ਤਾਂ ਦੂਰ ਹੈ, ਨਹੀਂ ਤਾਂ ਇੱਥੋਂ ਨਹੀਂ ਜਾਂਦੇ ਹੁੰਦੇ। ਲਾਤੇ ਬਾਈ ਮਸ਼ੀਨ ਮਗਰ ਕੱਖ ਤਾਂ ਫਿਰ ਚੱਕ ਲਿਆਂਦਾ ਜੀ ਪਾਲਕ ਤੇ ਮੇਥੇ ਜੇ। ਆਪਣੇ ਪਾਲਕ ਜੇ ਐਡਾ ਖਾਸ ਹੋ ਗਿਆ ਨਹੀਂ, ਦੁਬਾਰੇ ਉਹ ਕਰਾਂਗੇ। ਮੇਥੇ ਤਾਂ ਹੋ ਗਏ, ਪਾਲਕ ਇੱਥੋਂ ਤੋੜ ਦਾਂਗੇ ਜਿੰਨਾ ਕੁ ਹੋਊ। ਤੋੜ ਲਿਆਂਦਾ ਜੀ ਗਾਜਰਾਂ ਦਾ ਸੇਜਾ ਜਿਹਾ ਤੋੜ ਲਿਆਂਦਾ, ਮੇਥੇ ਪਾਲਕ ਚੀਰਦੇ ਨੇ ਉਹਨੇ। ਆਪਾਂ ਖਾਂਦੇ ਜੀ ਕੀਨੂ, ਕੀਨੂ ਮਿੱਤਰੋ ਕੀਨੂ, ਆਹੀ ਖਾਈਏ, ਮਿੱਠੇ ਬਹੁਤ ਨੇ ਜੀ। ਮੈਂ ਕੀਨੂ ਖਾਣ ਲੱਗ ਗਿਆ ਕੀਨੂ। ਮਸ਼ੀਨ ਦੀ ਵੀ ਲੋਡ ਕਰਦੇ ਨਾ ਜੀ ਅੱਜ, ਫਿਰ ਸਾਗ ਮਸ਼ੀਨ ਤੇ ਬਣਾਵਾਂਗੇ। ਮਸ਼ੀਨ ਦਿਖਾਉਣੀ ਵੀ ਹੈ ਤੁਹਾਨੂੰ ਵੀ ਸਾਡੇ ਮਸ਼ੀਨ ਵੀ ਹੈਗੀ ਹੈ, ਨਹੀਂ ਤਾਂ ਅਸੀਂ ਨਹੀਂ ਤਾਂ ਅਸੀਂ ਉਹਦੇ ਨਾਲ ਹੀ ਚੀਰ ਲੈਂਦੇ ਹੁੰਦੇ ਜੀ ਕਰਤ ਨਾਲ ਹੀ।
ਹਾਂ, ਹੁਣ ਫਿਰ ਰੱਖ ਕੇ ਕੀ ਕਰਨਾ?
ਫਿਰ ਤੁਹਾਨੂੰ ਹੁਣ ਆਇਆ ਵੀ ਸਾਨੂੰ ਜਦੋਂ ਮਸ਼ੀਨ ਹੈਗੀ ਹੈ ਫਿਰ ਦਿਖਾ ਦਈਏ ਮਾੜੀ ਜਿਹੀ ਵੀ ਹੈਗੀ ਹੈ। ਫਿਰ ਇਹਦੇ ਆਹ ਕੱਸਣੇ ਜੀ ਨਟ ਜੇ, ਆਹ ਕੱਸਣੇ ਨੇ ਜੀ ਆਹ ਨਟ ਜੇ। ਚੱਕੋ ਵੀ ਮਿੱਤਰੋ, ਜੜ ਤਾਂ ਮੁੱਠਾ ਮਿੱਤਰੋ, ਚੱਕੋ। ਹੁਣ ਐਂ ਕਰ ਚੀਰਦੇ ਨੇ ਸਾਗ। ਮੱਝਾਂ ਵੀ ਹੋ ਗਈਆਂ ਖੜੀਆਂ ਜੀ, ਇਹਨਾਂ ਨੂੰ ਵੀ ਬੰਨ੍ਹ ਦਈਏ ਫਿਰ। ਆ ਜਾ ਇੱਧਰ, ਤੈਨੂੰ ਸੰਨੀ ਭਾਲਦੀ ਐ, ਇੱਧਰ ਆ ਜਾ। ਸਾਰਾ ਇਹਦੇ ਨਹੀਂ ਪਸੰਦ ਆਉਂਦਾ ਜੀ, ਸੰਨੀ ਭਾਲਦੀ ਐ ਵੀ।
ਹੂੰ ਇੱਧਰ ਪੈਣ ਕਿੱਧਰ ਭਾਗੀ ਲੈ। ਹਾਂ ਮੇਰੇ ਸਾਲੇ ਦੀ ਇਹ ਕੀਲਾ ਤੜਾ ਲੈ ਲੈ ਬੰਨ ਤੇ ਜੀ। ਆ ਭਾਈ ਨੇ ਕਿੱਲਾ ਪੜਾ ਗਈ ਲੈ, ਬੰਨ ਲਓ ਮੈਸਾਂ। ਉਹ ਖੁੱਲ ਕੇ ਜੇ ਇੱਧਰ ਆ ਗਿਆ ਕਿੱਲਾ ਪੜਾ ਗਈ। ਹੁਣ ਇਹ ਕੱਢਣਾ ਪਊ ਇਹਦੀ ਭੈਣ ਨੂੰ। ਚੱਕੀ ਬਾਂਸ ਬੋਕੀ ਜੀ। ਹੁਣ ਕੀਲੇ ਦੀ ਵਾਰੀ ਆ ਗਈ ਜੀ। ਕੀਲੇ ਐਂ ਕੱਢਿਆ ਜਾਂਦਾ ਜੀ ਕੀਲਾ। ਇਹਦੀ ਪਰ ਚੰਗੀ ਭਲੀ ਬੰਨਤੀ ਸੀ। ਆਏ ਨੇ ਜੀ ਜੱਟਾਂ ਦੇ ਕੰਮ। ਇਹਨੇ ਕਰਮ ਨੂੰ ਲੈ ਕੇ ਆਉਣਾ। ਬਣਸੇ ਚਾਚੇ ਨੂੰ ਕਿਹਾ ਜੀ ਫਿਰ ਵੀ ਕੱਢੀ ਮਾੜਾ ਜਿਹਾ ਸਾਡਾ ਟੋਆ। ਕੱਢਤਾ, ਕੱਢ ਹੀ ਦੇ ਹੁਣ ਤੂੰ, ਕੱਢ ਵੀ ਦੇ, ਇੰਨਾ ਕੰਮ ਕਰ ਦੇਗਾ, ਕੱਢ ਮੈਂ ਆਪੀ ਦਊਂ। ਇਹਦੀਆਂ ਤੋਂ ਤੜਾ ਲੈ। ਸਿਉਂਕ ਤਾਂ ਬਾਹਲੀ ਆ ਯਾਰ ਆਪਣੇ, ਹਨਾ? ਖਾ ਗਈ ਓਏ, ਥੋੜਾ ਟਾਈਮ ਪਹਿਲਾਂ ਹੀ ਕੱਢਿਆ, ਖਾ ਗਈ ਸਿਉਂਕ। ਕੀਲਾ ਤਾਂ ਫਿਰ ਆਪਾਂ ਵੱਢਿਆ ਜੀ ਉਹਦੇ। ਆਹ ਪਿਆ ਆਪਣਾ ਕੀਲਾ, ਇਹ ਦੇਖਦੇ ਆਂ ਬੱਤ ਬੱਤ ਆ ਹਨਾ। ਇਹਨਾਂ ਤਾਂ ਬਹੁਤ ਆ ਯਾਰ, ਦੇਖਦੇ ਆਂ। ਸੂਟ ਆਈ ਇਹਦਾ, ਲੋਟ ਨਹੀਂ ਆਉਣਾ ਕੰਮ, ਵੱਢਣਾ ਪਊ ਹੋਰ। ਮੈਂ ਮੈਂ ਮਿੱਤਰੋਂ ਮੈਂ ਇਸਨੇ ਕੀਲਾ ਪਟਾ ਲਿਆ, ਉਹ ਕੱਢਣ ਲੱਗ, ਉਹ ਵੱਢਣ ਵੱਢਣ ਲੱਗ ਗਿਆ। ਸਾਗ ਚੀਰ ਕੇ ਧੋਤਾ ਜੀ। ਹਾਲੇ ਕੀਲਾ ਕੱਢਾ ਨਹੀਂ ਗਿਆ ਮਿੱਤਰੋ, ਇੰਨੇ ਹੋ ਗਿਆ ਕਰਮਾਂ ਦਾ ਟਾਈਮ, ਉਹਨੂੰ ਲੈ ਆਈਏ ਫਿਰ ਆ ਕੇ ਕੱਢਦੇ ਆ ਇਹਦਾ ਤਾਂ ਕੀਲਾ। ਖਾਈ ਜਾਣ ਦੇ, ਇਹ ਕਿਹੜਾ ਭਿੜਦੀ ਹੈ। ਆਹ ਰੀਲਾਂ ਦੀ ਮਿੱਤਰੋ ਚਾਚੇ ਕਿਉਂ ਇਹਦੇ ਦੰਦੇ ਹੈਗੇ ਨੇ, ਆਪਣੇ ਲਈ ਦੰਦੇ ਨਹੀਂ ਹੈਗੇ। ਹੁਣ ਕੀਲਾ ਵੱਢਣਾ ਪਊ ਜੀ, ਆ ਕੇ ਵੱਢਦੇ ਆ। ਪਹਿਲਾਂ ਕਰਮ ਨੂੰ ਲਿਆਈਏ। ਆ ਗਏ ਜੀ ਕਰਮ ਨੂੰ ਲੈਣ ਆਪਾਂ। ਆਹ ਲਾ ਲਈ ਜੀ ਇੱਕ ਆਹ ਗੰਢ ਜੀ ਬੈਠਣ ਨੂੰ, ਲੋਹੇ ਲੋਟ ਆ ਕੰਮ, ਵਾਲਾ ਕੰਮ ਹੀ ਦਿੰਦੀ ਹੈ ਜੀ।
ਸੋਫੇ। ਆ ਗਈ ਜੀ ਫਿਰ ਵੈਨ, ਤਾਰਿਆ ਕਰਮਾਂ ਨੂੰ।
ਬਹਿ ਗਿਆ ਜੀ। ਦੇਖੋ ਦੇਖੋ ਜੀ ਸਮੈਲ, ਸਮੈਲ ਦੇਖੋ ਜੀ ਕਰਮਨ ਦੀ। ਲਿਆਂਦਾ ਜੀ ਕਰਮਨ ਦਾ ਫਿਰ ਬਾਈ ਦਾ ਲਾਇਆ ਝੋਲਾ ਝੂਲਾ ਜਾ। ਦੇਖੋ ਜੀ, ਕਹਿੰਦਾ ਝੋਲਾ ਨਹੀਂ ਲਾਉਂਦਾ। ਸਾਗ ਧਰਿਆ ਗਿਆ ਜੀ ਚੁੱਲ੍ਹੇ ਤੇ, ਬਣ ਰਿਹਾ ਸਾਗ ਵੀ। ਡੋਈ ਨਾਲ ਕੁੱਟਿਆ ਜਾ ਰਿਹਾ ਜੀ। ਆਹ ਹੁੰਦੀ ਆ ਡੋਈ ਜੀ, ਡੋਈ ਅੱਗੇ ਅਸੀਂ ਕਹਿ ਦਿੰਦੇ ਹਨੂਮਾਨ ਦਾ ਗੱਦਾ, ਇਹ ਐਂ ਖੇਡੀ ਜਾਂਦੇ ਨੇ ਹਨੂਮਾਨ ਦਾ ਗੱਦਾ ਕਿ ਮੈਂ ਨਹੀਂ ਪਿਆ। ਮੈਨੂੰ ਤਾਂ ਛੱਡਤਾ ਹੀ ਲਿਆ ਕੇ, ਹੁਣ ਗੱਡਦੀ ਆ ਆਪਾਂ ਕੀਲਾ। ਮੈਂ ਇਸ ਦਾ ਕੀਲਾ ਦਾ ਫਿਰ ਮੈਂ ਤਰਾ ਇਹਨਾਂ ਚੋਂ ਭਾਲਾਂਗੇ, ਆਹੀ ਲੋਟ ਹੈ। ਇੱਥੇ ਹੋ ਗਿਆ ਜੀ ਇਹਦਾ ਅੱਧਾ, ਦੋ ਬਣ ਜਾਣਗੇ ਫਿਰ ਵਿਚਾਲੋਂ ਵੱਢ ਦਾਂਗੇ, ਦੋ ਹੋ ਜਾਣਗੇ, ਇੱਕ ਇੱਧਰ ਇੱਕ ਇੱਧਰ।
ਬਣ ਕੇ ਕੀਲੇ ਪੈ ਗਿਆ ਸੱਟ ਜੀ। ਹੁਣ ਕਹੀ ਨਾਲ ਪਾ ਕੇ ਮਿੱਟੀ ਫੁੰਨ ਦਿਆਂਗੇ ਤੇ ਹੱਥੀ ਨਾਲ ਜੀ ਇਹਨੂੰ ਐਂ ਕਰ ਦਾਂਗੇ, ਪਾ ਦਾਂਗੇ ਜੀ ਆਹ ਰੇਤਾ ਪੂਰਾ। ਤੁਹਾਨੂੰ ਅੱਜ ਕੀਲਾ ਐਂ ਦਿਖਾ ਦਾਂਗੇ ਬਾਈ, ਹਲਦਾ ਨਹੀਂ ਮੁੜ ਕੇ। ਨਦੀ ਮੈਂ ਫਿਰ ਆਪਾਂ ਕੱਢ ਕੇ ਕੀਲਾ ਇੱਧਰ ਹੀ ਉਲਝਾ ਲਏ, ਨਹੀਂ ਉਹਨੂੰ ਬਾੜੀ ਕੁੱਟ ਦਿੰਦਾ ਮੈਂ।
ਫੇਰ ਅਸੀਂ ਬਦਾਮ ਬੱਪਾ ਜਿਹਾ ਰਗੜਦੇ ਹੁੰਦੇ ਜੀ, ਉਹਦੀ ਬਣਾਈ ਪਰਚੀ।
ਲਿਖਿਆ ਫਿਰ ਪੈਨ ਹੀ ਨਹੀਂ ਚੱਲਦਾ, ਉਹ ਲਿਆਈ ਉੱਥੋਂ।
ਕਾਜੂ ਅਖਰੋਟ ਤਾਂ ਮੰਮੀ ਨੇ ਉਹਦੇ ਲੈ ਲਏ ਸੀ।
ਆ ਵੀ ਲਿਆਉਣੇ ਜੀ ਬਦਾਮ ਕਾਜੂ ਛੋਲਿਆਂ ਦੇ ਖਸ ਖਸ, ਇਹ ਵੀ ਜਾਵਾਂਗੇ ਸੋਨੂ ਦੇ। ਮੋਟਰ ਕਿਉਂ ਨਹੀਂ ਸਾਡੀ ਚਾਚਾ ਚਾ? ਲਾਈਟ ਚੱਲੀ ਜਾਂਦੀ ਹੈ ਜੀ, ਅੱਜ ਮੋਟਰ ਚਲਾਈ ਨਹੀਂ। ਕਹਿੰਦੇ ਬੇਟਾਈਮ ਹੀ ਆਈ ਹੈ, ਕਹਿੰਦੇ ਐ ਨਹੀਂ ਪਤਾ ਵੀ ਕਿਆ ਰਾਤ ਵਿਚਾਲੀ ਰਹਿ ਜੇ, ਦੁਬਾਰੇ ਫੇਰ ਰਮਾਉਣਾ ਪਊ। ਬਾਰੀਆਂ ਤਾਂ ਰਾਤ ਦੀਆਂ ਨੇ ਨਾ। ਸਰੋਂ ਰਮਾਉਣ ਲੱਗੇ ਫਿਰ, ਜੋ ਸਰੋਂ ਦਾ ਕਿਆਰਾ ਰਮ ਜਾਂਦਾ ਫਿਰ ਤਾਂ ਕਣਕ ਦਾ ਵੀ ਰਮ ਹੀ ਜਾਂਦਾ। ਲੇਕਿਨ ਹੈਲੋ ਪਿਆਰੇ ਦੋਸਤ,
ਹੈਲੋ
ਕੀ ਹੈਲੋ ਪਿਆਰੇ ਦੋਸਤ, ਉਰੇ ਆ, ਤੇਰੀ ਗੱਲ ਜੀ ਵੀ ਪੱਟਾਂ ਜੀ ਕਰਾਂ। ਇਹ ਹੈ ਜੀ ਮੇਰਾ ਪਿਆਰਾ ਦੋਸਤ ਬਾਲਾ ਹੈ।
ਉਹ ਨਹੀਂ, ਉਹ ਨਹੀਂ,
ਉਹ ਵੀ ਹੈਗਾ,
ਉਹਨੂੰ ਫੋਟੋ ਆਂਦੇ।
ਉਹ ਵੀ ਹੈਗਾ ਪਿਆਰਾ ਦੋਸਤ। ਉਰੇ ਆ ਜਾ ਤੂੰ ਵੀ ਪਿਆਰੇ ਦੋਸਤ। ਤੇ ਖੁਰਪਾ ਜਾ ਯਾਰ ਛੋਟਾ ਛੋਟਾ ਖੁਰਪਾ ਜਾ ਕਿੱਥੇ
ਉਹ ਉੱਥੇ ਬੜੀ ਕੋਈ।
ਗੁੱਟਦਾ ਮੈਂ ਯਾਰ ਬਾੜੀ। ਬਾਏ। ਨਾ ਇਹਦਾ ਜਾਂਦੇ ਨੇ ਯਾਰ। ਬਾਏ ਬਾਏ ਤਾਂ ਕਰ ਜੋ। ਬਾਏ ਪਿਆਰੇ ਦੋਸਤ। ਹਾਂ ਬਰਸੀਨ ਜੀ ਉੱਠੀ ਖੜੀ ਜੀ, ਜੀਰੀ ਜੀਰੀ ਸੀ, ਜੀਰੀ ਦਾ ਪੀਲੀ ਜੀ ਪੈ ਗਈ, ਇਹ ਤਾਂ ਇਹਦਾ ਖਤਮ ਹੋ ਗਈ। ਬਰਸੀਨ ਉੱਠ ਖੜੀ। ਬਾਲੀ ਸੀ ਪਹਿਲਾਂ ਬਰਸੀਨ ਤਾਂ ਦਿੰਦੀ ਹੋਈ ਨਹੀਂ ਸੀ, ਜੀਰੀ ਜੀਰੀ ਹੋਈ ਦਿੰਦੀ ਸੀ। ਪਿਛਲੇ ਬਲੌਗਾਂ 'ਚ ਦੇਖਿਓ ਤੁਸੀਂ। ਉੱਠ ਖੜੀ ਹੁਣ ਤਾਂ ਇਹ। ਇਹਦੀ ਤਾਂ ਚਾਚੇ ਕਹਿੰਦੇ ਵੀ ਕਰਤੀ ਰੌਣੀ ਆ। ਹੁਣ ਤਾਂ ਮੋਟਰ ਵੇਲੀ ਆਪਾਂ ਵੀ ਦੇ ਕੇ ਸੱਟਾ ਉਹ 'ਚ ਕਰ ਦਿਆਂਗੇ। ਹੈ ਨਹੀਂ ਗਾ ਯਾਰ ਖੁਰਪਾ ਬਣ ਸਕਦਾ ਕਹਿੰਦਾ ਸੀ ਉੱਥੇ ਆ, ਇਹਦੇ ਦੀਂਦਾ ਤਾਂ ਹੈ ਨਹੀਂ ਕਿਤੇ। ਉਹਦੇ ਲੱਭਿਆ ਨਹੀਂ ਯਾਰ ਖੁਰਪਾ ਤਾਂ। ਠੀਕ ਉਹ ਬਾੜੀ ਜੀ ਜਿਹੜਾ ਮੈਂ ਦੇਖਿਆ ਆ ਕਿੱਧਰਲੇ ਪਾਸੇ ਦੇਖਿਆ ਨੀ, ਦਿਖਿਆ ਹੀ ਨਹੀਂ। ਅੰਦਰ ਕਿੱਥੇ ਦੇਖਾਂ?
ਆਹ ਪਿਆ ਜੀ ਖੁਰਪਾ ਮਿੱਤਰੋ, ਹਨਾ ਖੁਰਪਾ ਖੁਰਪਾ ਪਾਲ ਪਾਲੀ ਹੰਬ ਗਏ। ਚਾਚਾ ਚੱਕ ਲਿਆ ਹੋਊ ਉੱਥੋਂ। ਬਾਗੀ ਜੀ ਉਹੀ ਗੱਲ ਹੋ ਗਈ ਸੀ, ਉਹਨੇ ਸਰੋਂ 'ਚ ਛੱਡ ਲਿਆ, ਲਾਈਟ ਬਾਗੀ। ਗੁੱਟਦੇ ਆ ਮਿੱਤਰੋ ਲਸਣ, ਖੁਰਪਾ ਮਿਲ ਗਿਆ, ਗਰਦ ਕੱਢਦੇ ਆ ਲਸਣ ਦੀ, ਦਿਖਾਉਣੇ ਆ ਫਿਰ ਤੁਹਾਨੂੰ ਵੀ ਕਿਵੇਂ ਕੁੱਟਦੇ ਆ, ਕੱਲਾ ਕੱਲਾ ਖੋਪਲ ਚੁੱਕ ਦੂੰ। ਆ ਦੇਖੋ ਬਾਈ, ਇੱਥੇ ਮਿਰਚਾਂ ਦੇ ਬੂਟੇ ਸੀ, ਉਦੋਂ ਮਿਰਚਾਂ ਤਿਆਰ ਹੋਈਆਂ ਪਈਆਂ ਨੇ। ਅੱਧਾ ਗੁੱਡਾ ਹੈਗਾ ਮਿੱਤਰੋ, ਅੱਧਾ ਰਹਿ ਗਿਆ, ਫਾਂਟ ਇੱਕ ਰਹਿ ਗਈ ਮਿੱਤਰੋ। ਕਰੇਲਿਆਂ ਦੀਆਂ ਵੇਲਾਂ ਬਹੁਤ ਹਰੀਆਂ ਹੋਈਆਂ ਨੇ ਜੀ ਵਿੱਚ, ਇਹ ਵੀ ਆਪਦੇ ਆਪ ਇਹਦੇ ਪਰਾਲੀ ਪਾ ਦੇਂਗੇ, ਇਹਨੂੰ ਛੱਡ ਦਿੰਦੇ ਆ, ਜੇ ਬਚ ਗਈ ਠੀਕ ਹੈ, ਨਹੀਂ ਫਿਰ ਜੈ ਜੈਕਾਰ ਤਾਂ ਹੈਗੀ ਹੈ। ਹਰੀ ਗੁੱਡੂੰਗਾ। ਤੂੰ ਕਿੱਧਰ ਫਿਰਦਾ ਇੱਧਰ? ਹੋਰ ਆ ਬਾੜੀ ਲਾਸਨ ਚਲਾ ਗਿਆ ਗੁੱਡਣ। ਪਿੰਡ ਚੱਲ ਕੇ ਆਵਾਂਗੇ, ਪਿੰਡ ਜਾ ਕੇ ਆਉਣਾ ਮਾੜਾ ਜਿਹਾ, ਉਹਦਾ ਬਦਾਮ ਬਦੂਮ ਜੇ ਲੈ ਕੇ ਆਉਣੇ ਨੇ। ਲੈ ਵੀ ਮਿੱਤਰੋ, ਲਸਣ ਤਾਂ ਗੁੱਡਤਾ, ਆਪ ਦੂਜੀ ਬਾੜੀ ਕੱਲ੍ਹ ਨੂੰ ਗੁੱਡਾਂਗੇ, ਠੀਕ ਹੈ ਨਾ। ਆਹ ਪਿਆ ਆਪਣਾ ਖੁਰਪਾ ਜੀ। ਹੁਣ ਚੱਲੀਏ ਆਪਾਂ ਰਾਜੂ, ਉਹ ਬਦਾਮ ਜੇ ਲੈਣ ਚੱਲੇ ਆ। ਪਹੁੰਚ ਗਏ ਜੀ ਸੋਨੂ ਦੀ ਦੁਕਾਨ ਤੇ। ਹੈਂ ਆ ਜਾ, ਪਤਾ ਜੀ ਆਪਣੀ ਖੰਡ ਹੋਊਗੀ, ਆਹ ਬਾਤ ਕਰ ਦਿਓ।
ਲੈ ਤਾਇਆ।
ਪਾ ਤੇ ਮਗਜ ਜੀ,
ਮਗਜ ਪਾ ਤੇ ਜੀ।
ਹੋ ਗਿਆ ਸਾਡਾ ਕਲੀਅਰ, ਇਕੱਲੇ ਮਖਾਣੇ 'ਚ ਰਹਿ ਗਏ। ਸੌਦਾ ਲੈ ਕੇ ਚੱਲੇ ਘਰ ਨੂੰ ਜੀ ਸੋਨੂ ਦੇ, ਸੋਨੂ ਤੋਂ ਚੱਕਿਆ ਜੀ ਸੌਦਾ, ਫਿਰ ਰਾਜੂ ਨੂੰ ਫੜਾਇਆ ਗੱਟਾ। ਕੇ ਗਿਆ ਜੀ ਅਮਰ ਕਰਿਆਨਾ ਸਟੋਰ ਤੋਂ। ਆ ਗਏ ਬਈ ਮਿੱਤਰੋ ਫਿਰ ਘਰ ਨੂੰ ਲੈ ਕੇ ਸੋਨੂ ਦੇ ਸੌਦਾ। ਤਖਤ ਬੋਸ ਵੀ ਸੁਣਨਾ ਹੀ ਪਿਆ ਅੱਜ ਤਾਂ ਸਾਡਾ। ਕਰਦੇ ਜੀ ਟੋਕਾ, ਟੋਕਾ ਰਹਿੰਦਾ ਜੀ ਹਾਲੇ, ਕਰਤਾ ਜੀ ਟੋਕਾ। ਸਾਗ ਲੈਣਾ ਕੀ ਮਾਸੀ? ਸਾਗ ਲੈਣਾ ਜੀ? ਕਿਉਂ ਸਾਗ ਵੀ ਲੈਣ ਵੀ ਆ ਗਏ ਜੀ ਸਾਡੇ। ਧਾਰ ਵੀ ਅੱਜ ਆਪਾਂ ਚੋਵਾਂਗੇ ਬਾਈ, ਚੋਵਾਂਗੇ ਧਾਰ ਚੋਦੀ ਤਾਂ। ਫੇਰ ਪਾਏ ਕੱਖ ਜੀ, ਲੇਟ ਹੋ ਗਏ ਥੋੜਾ ਜਿਹਾ।